ਦੋਸਤੋ, ਬਹੁਤ ਪੁਰਾਣੇ ਜ਼ਮਾਨੇ ਦੀ ਗੱਲ ਹੈ। ਇੱਕ ਸ਼ਹਿਰ ਵਿੱਚ ਇੱਕ ਮੁਸਲਮਾਨ ਫਕੀਰ ਰਹਿੰਦਾ ਸੀ। ਉਸ ਨੂੰ ਜੋ ਵੀ ਭੀਖ ਮਿਲਦੀ, ਉਹ ਉਸ ਨੂੰ ਲੋੜਵੰਦਾਂ ਵਿੱਚ ਜਾ ਕੇ ਵੰਡ ਦਿੰਦਾ ਤੇ ਖੁਦ ਰੁੱਖੀ ਸੁੱਖੀ ਖਾ ਕੇ ਗੁਜ਼ਾਰਾ ਕਰ ਲੈਂਦਾ। ਇੱਕ ਵਾਰ ਉਹ ਇੱਕ ਰਸਤੇ ਤੋਂ ਗੁਜ਼ਰ ਰਿਹਾ ਸੀ ਤਾਂ ਉਸ ਦੀ ਨਜ਼ਰ ਦੋ ਬੱਚਿਆਂ ਤੇ ਉਹਨਾਂ ਦੀ ਮਾਂ ਤੇ ਜਾ ਪਈ, ਜੋ ਕਿ ਦੁਪਹਿਰ ਦੀ ਤਪਦੀ ਧੁੱਪ ਵਿੱਚ ਬੈਠੇ ਹੋਏ ਸੀ ਤੇ ਨਾਲ ਹੀ ਉਹਨਾਂ ਦੀ ਝੌਂਪੜੀ ਵੀ ਬਿਲਕੁਲ ਟੁੱਟ ਚੁੱਕੀ ਸੀ। ਫਕੀਰ ਨੇ ਜਾ ਕੇ ਬੱਚਿਆਂ ਤੋਂ ਪੁੱਛਿਆ ਕਿ ਤੁਹਾਡਾ ਮਕਾਨ ਕਿਵੇਂ ਟੁੱਟਿਆ? ਬੱਚੇ ਕਹਿਣ ਲੱਗੇ ਕਿ ਦੋ ਦਿਨ ਪਹਿਲਾਂ ਬਾਰਿਸ਼ ਤੇ ਤੂਫਾਨ ਆਇਆ, ਜਿਹਦੀ ਵਜ੍ਹਾ ਨਾਲ ਸਾਡਾ ਮਕਾਨ ਟੁੱਟ ਗਿਆ ਹੈ। ਹੁਣ ਅਸੀਂ ਤਿੰਨੇ ਇਸੇ ਤਰ੍ਹਾਂ ਧੁੱਪ ਵਿੱਚ ਬੈਠੇ ਰਹਿੰਦੇ ਹਾਂ। ਸਾਡੀ ਮਦਦ ਵੀ ਕੋਈ ਨਹੀਂ ਕਰਦਾ। ਕੋਈ ਤਾਂ ਅਜਿਹਾ ਹੁੰਦਾ ਅੱਲਾ ਦਾ ਬੰਦਾ ਜੋ ਆ ਕੇ ਸਾਡੀ ਮਦਦ ਕਰਦਾ ਤੇ ਸਾਨੂੰ ਇਹ ਮਕਾਨ ਬਣਵਾ ਕੇ ਦਿੰਦਾ ਤਾਂ ਕਿ ਉਸ ਨਾਲ ਸਾਡਾ ਗੁਜ਼ਾਰਾ ਹੋ ਸਕੇ। ਨਾਲ ਹੀ ਬੱਚਿਆਂ ਦੀ ਮਾਂ ਵੀ ਬੈਠੀ ਸੀ, ਉਹ ਵੀ ਰੋਣ ਲੱਗੀ ਤੇ ਕਹਿਣ ਲੱਗੀ ਕਿ ਇਹਨਾਂ ਦੇ ਪਿਤਾ ਵੀ ਮਰ ਚੁੱਕੇ ਨੇ, ਹੁਣ ਮੈਂ ਤੇ ਬੱਚੇ ਇਸੇ ਝੌਂਪੜੀ ਵਿੱਚ ਗੁਜ਼ਾਰਾ ਕਰ ਰਹੇ ਸੀ ਤੇ ਇਸ ਤੂਫਾਨ ਦੀ ਵਜ੍ਹਾ ਨਾਲ ਇਹ ਵੀ ਟੁੱਟ ਗਈ। ਮੈਂ ਕਈ ਲੋਕਾਂ ਤੋਂ ਮਦਦ ਮੰਗੀ, ਪਰ ਕਿਸੇ ਨੇ ਵੀ ਸਾਡੀ ਮਦਦ ਨਹੀਂ ਕੀਤੀ। ਫਕੀਰ ਨੇ ਉਹਨਾਂ ਦੀ ਦਰਦ ਭਰੀ ਦਾਸਤਾਨ ਸੁਣੀ ਤਾਂ ਉਸ ਦਾ ਦਿਲ ਬੇਚੈਨ ਹੋ ਗਿਆ। ਜੇ ਉਹਦਾ ਵੱਸ ਚੱਲਦਾ ਤਾਂ ਉਹ ਉਸੇ ਵਕਤ ਉਹਨਾਂ ਨੂੰ ਪੈਸੇ ਦੇ ਕੇ ਝੌਂਪੜੀ ਬਣਵਾ ਦਿੰਦਾ, ਪਰ ਇਹ ਤਾਂ ਖੁਦ ਆਪ ਫਕੀਰ ਸੀ ਜੋ ਭੀਖ ਮੰਗ ਕੇ ਗੁਜ਼ਾਰਾ ਕਰਦਾ ਸੀ। ਉਸ ਵਿੱਚ ਇਨਸਾਨੀਅਤ ਦਾ ਦਰਦ ਸੀ। ਉਸਨੇ ਦਿਲ ਹੀ ਦਿਲ ਵਿੱਚ ਸੋਚ ਲਿਆ ਕਿ ਇਹਨਾਂ ਨੂੰ ਮੈਂ ਜ਼ਰੂਰ ਮਕਾਨ ਬਣਵਾ ਕੇ ਦੇਵਾਂਗਾ। ਪਰ ਉਸ ਦੀ ਇੱਕ ਹਕੀਕਤ ਇਹ ਵੀ ਸੀ ਕਿ ਉਹ ਇੱਕ ਫਕੀਰ ਸੀ। ਉਸ ਨੂੰ ਸਾਰਾ ਦਿਨ ਭੀਖ ਮੰਗ ਕੇ ਵੀ ਥੋੜ੍ਹੇ ਜਿਹੇ ਪੈਸੇ ਮਿਲਦੇ ਸੀ, ਜਿਨ੍ਹਾਂ ਨਾਲ ਉਸ ਦਾ ਗੁਜ਼ਾਰਾ ਹੀ ਮਸਾਂ ਹੋ ਸਕਦਾ ਸੀ। ਫਿਰ ਉਸਨੇ ਸੋਚਿਆ ਕਿ ਮੈਂ ਅਮੀਰ ਲੋਕਾਂ ਦੇ ਕੋਲ ਜਾ ਕੇ ਉਹਨਾਂ ਤੋਂ ਮਦਦ ਮੰਗ ਲੈਣਾ। ਇਸੇ ਤਰ੍ਹਾਂ ਫਕੀਰ ਅਮੀਰ ਲੋਕਾਂ ਕੋਲ ਜਾ ਕੇ ਉਹਨਾਂ ਤੋਂ ਮਦਦ ਮੰਗਣ ਲੱਗਾ, ਪਰ ਉਹਨਾਂ ਨੇ ਵੀ ਉਸ ਨੂੰ ਸਿਰਫ ਭੀਖ ਹੀ ਦਿੱਤੀ ਤੇ ਉਹ ਵੀ ਓਨੀ ਕੁ ਜਿਸ ਨਾਲ ਉਹਦਾ ਗੁਜ਼ਾਰਾ ਹੋ ਸਕੇ। ਫਿਰ ਕੁਝ ਸੋਚ ਕੇ ਫਕੀਰ ਨੇ ਫੈਸਲਾ ਕੀਤਾ ਕਿ ਮੈਂ ਕੁਝ ਉਧਾਰ ਲੈ ਲਵਾਂਗਾ। ਫਿਰ ਉਹ ਵਪਾਰੀਆਂ ਤੇ ਹੋਰ ਵੱਡੇ ਲੋਕਾਂ ਕੋਲ ਜਾ ਕੇ ਕਹਿਣ ਲੱਗਾ ਕਿ ਮੈਨੂੰ ਕਰਜ਼ੇ ਦੇ ਤੌਰ ਤੇ ਕੁਝ ਪੈਸੇ ਦੇ ਦਿਓ, ਮੈਂ ਪਾਈ-ਪਾਈ ਕਰਕੇ ਤੁਹਾਨੂੰ ਵਾਪਸ ਦੇ ਦੇਵਾਂਗਾ। ਇਸ ਤਰ੍ਹਾਂ ਫਿਰ ਉਸ ਨੂੰ ਕੁਝ ਰਕਮ ਮਿਲ ਗਈ, ਜਿਸ ਨਾਲ ਹੁਣ ਆਰਾਮ ਨਾਲ ਉਹਨਾਂ ਬੱਚਿਆਂ ਲਈ ਘਰ ਬਣ ਸਕਦਾ ਸੀ। ਫਕੀਰ ਰਕਮ ਨੂੰ ਲੈ ਕੇ ਸਿੱਧਾ ਬੱਚਿਆਂ ਕੋਲ ਆ ਗਿਆ। ਕੁਝ ਸਮੇਂ ਵਿੱਚ ਹੀ ਫਕੀਰ ਨੇ ਮਜ਼ਦੂਰ ਲਗਾ ਕੇ ਉਹਨਾਂ ਨੂੰ ਨਵਾਂ ਘਰ ਬਣਵਾ ਦਿੱਤਾ। ਬੱਚੇ ਉਸ ਨੂੰ ਦੁਆਵਾਂ ਦੇਣ ਲੱਗੇ ਤੇ ਕਹਿਣ ਲੱਗੇ ਕਿ ਤੁਹਾਡੇ ਵਰਗੇ ਭਲੇ ਇਨਸਾਨ ਦੀ ਵਜ੍ਹਾ ਨਾਲ ਅਸੀਂ ਆਪਣਾ ਸਿਰ ਢੱਕ ਸਕਾਂਗੇ। ਸੋ ਫਕੀਰ ਉਹਨਾਂ ਦਾ ਘਰ ਬਣਵਾ ਕੇ ਵਾਪਸ ਚਲਿਆ ਗਿਆ। ਕੁਝ ਦਿਨ ਬੀਤੇ ਤੇ ਫਕੀਰ ਅਚਾਨਕ ਬਿਮਾਰ ਪੈ ਗਿਆ। ਇੰਨਾ ਬਿਮਾਰ ਕਿ ਤੁਰਨ ਫਿਰਨ ਤੋਂ ਵੀ ਵਾਂਝਾ ਹੋ ਗਿਆ। ਉਹ ਜਿਨ੍ਹਾਂ ਦੀ ਮਦਦ ਕਰਿਆ ਕਰਦਾ ਸੀ, ਉਹ ਸਾਰੇ ਉਸ ਦੀ ਸਾਂਭ ਸੰਭਾਲ ਲਈ ਉਹਦੇ ਕੋਲ ਆ ਗਏ। ਫਕੀਰ ਕੋਲ ਆ ਕੇ ਉਹਨਾਂ ਨੇ ਵੇਖਿਆ ਕਿ ਫਕੀਰ ਕਾਫੀ ਬਿਮਾਰ ਸੀ ਤੇ ਉਹ ਆਪਣੀ ਜ਼ਿੰਦਗੀ ਦੇ ਆਖਰੀ ਪਲਾਂ ਨੂੰ ਜੀ ਰਿਹਾ ਸੀ।
ਜਿਵੇਂ ਹੀ ਇਹ ਖਬਰ ਉਹਨਾਂ ਅਮੀਰ ਲੋਕਾਂ ਨੂੰ ਮਿਲੀ ਕਿ ਫਕੀਰ ਬਿਮਾਰ ਹੋ ਚੁੱਕਿਆ ਹੈ, ਤਾਂ ਉਹਨਾਂ ਨੇ ਸੋਚਿਆ ਕਿ ਅਸੀਂ ਫਕੀਰ ਕੋਲ ਜਾ ਕੇ ਆਪਣੇ ਪੈਸੇ ਲੈ ਆਈਏ। ਹੋ ਨਾ ਹੋ ਕਿ ਫਕੀਰ ਮਰ ਜਾਵੇ ਤੇ ਉਸ ਦੇ ਮਰਨ ਤੋਂ ਬਾਅਦ ਤਾਂ ਸਾਡੇ ਪੈਸੇ ਹੀ ਡੁੱਬ ਜਾਣਗੇ। ਉਹ ਫਕੀਰ ਕੋਲ ਆਪਣੇ ਪੈਸੇ ਵਸੂਲ ਕਰਨ ਲਈ ਆ ਗਏ। ਇੱਥੇ ਆ ਕੇ ਉਹਨਾਂ ਨੇ ਵੇਖਿਆ ਕਿ ਫਕੀਰ ਆਪਣੀ ਜ਼ਿੰਦਗੀ ਦੇ ਚੰਦ ਹੀ ਪਲਾਂ ਵਿੱਚ ਸੀ। ਅਮੀਰ ਲੋਕਾਂ ਨੇ ਫਕੀਰ ਨੂੰ ਕਿਹਾ ਕਿ ਜਿਹੜੇ ਤੁਸੀਂ ਸਾਡੇ ਕੋਲੋਂ ਪੈਸੇ ਲਏ ਸੀ ਉਹ ਵਾਪਸ ਕਰ ਦਿਓ। ਪਰ ਹੁਣ ਫਕੀਰ ਕੋਲ ਉਹਨਾਂ ਨੂੰ ਦੇਣ ਲਈ ਕੁਝ ਵੀ ਨਹੀਂ ਸੀ ਤੇ ਬਜ਼ੁਰਗ ਫਕੀਰ ਹੌਲੀ-ਹੌਲੀ ਬਰਫ਼ ਦੀ ਤਰ੍ਹਾਂ ਠੰਡਾ ਪੈ ਰਿਹਾ ਸੀ, ਕਿਉਂਕਿ ਉਹਦੇ ਕੋਲ ਹੁਣ ਬਹੁਤ ਥੋੜ੍ਹਾ ਹੀ ਸਮਾਂ ਬਚਿਆ ਸੀ ਤੇ ਫਕੀਰ ਤੋਂ ਉਧਾਰ ਵਾਪਸ ਲੈਣ ਵਾਲਿਆਂ ਦੀ ਗਿਣਤੀ ਵੀ ਹੌਲੀ-ਹੌਲੀ ਵਧ ਰਹੀ ਸੀ। ਜਦੋਂ ਵੀ ਉਹ ਵੇਖਦੇ ਕਿ ਫਕੀਰ ਤਾਂ ਮਰਨ ਵਾਲਾ ਹੈ, ਤਾਂ ਉਹਨਾਂ ਦੇ ਚਿਹਰਿਆਂ ਤੇ ਉਦਾਸੀ ਦੇ ਬੱਦਲ ਛਾ ਜਾਂਦੇ ਤੇ ਦਿਲ ਹੀ ਦਿਲ ਪਛਤਾ ਰਹੇ ਸੀ ਕਿ ਕਾਸ਼ ਅਸੀਂ ਇਸ ਫਕੀਰ ਨੂੰ ਪੈਸੇ ਹੀ ਨਾ ਦਿੱਤੇ ਹੁੰਦੇ, ਇਹ ਸਾਡੇ ਪੈਸੇ ਦੇਣ ਤੋਂ ਪਹਿਲਾਂ ਹੀ ਇਸ ਦੁਨੀਆ ਤੋਂ ਰੁਖਸਤ ਹੋ ਜਾਏਗਾ। ਫਿਰ ਫਕੀਰ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਲੋਕ ਘਬਰਾਉਂਦੇ ਕਿਉਂ ਹੋ? ਰੱਬ ਤੇ ਭਰੋਸਾ ਰੱਖੋ, ਖੁਦਾ ਕੋਈ ਨਾ ਕੋਈ ਇੰਤਜ਼ਾਮ ਜ਼ਰੂਰ ਬਣਾ ਦੇਵੇਗਾ ਤੇ ਤੁਹਾਡੇ ਪੈਸੇ ਤੁਹਾਨੂੰ ਮਿਲ ਜਾਣਗੇ। ਇਹ ਸੁਣ ਕੇ ਉਹ ਅਮੀਰ ਲੋਕ ਕਹਿਣ ਲੱਗੇ ਕਿ ਫਕੀਰ ਤਾਂ ਇਸ ਤਰ੍ਹਾਂ ਕਹਿ ਰਿਹਾ ਜਿਵੇਂ ਰੱਬ ਆਪ ਫਰਿਸ਼ਤਿਆਂ ਦੇ ਹੱਥੀਂ ਤਿੰਨ ਸੌ ਦਿਨਾਰ ਭੇਜ ਦੇਵੇਗਾ ਤੇ ਕਹੇਗਾ ਕਿ ਇਹ ਲੈ ਫਕੀਰਾ, ਇਹ ਸਭ ਦੇ ਪੈਸੇ ਵਾਪਸ ਕਰ ਦੇ। ਇਹ ਕਹਿ ਕੇ ਉਹ ਹੰਕਾਰ ਵਿੱਚ ਹੱਸਣ ਲੱਗ ਪਏ। ਫਕੀਰ ਨੇ ਉਹਨਾਂ ਨੂੰ ਜਵਾਬ ਦਿੱਤਾ ਕਿ ਤੁਹਾਨੂੰ ਅੱਲਾਹ ਪਾਕ ਤੇ ਭਰੋਸਾ ਨਹੀਂ ਹੈ, ਤੁਹਾਨੂੰ ਰੱਬ ਤੇ ਪੂਰਾ ਭਰੋਸਾ ਹੋਣਾ ਚਾਹੀਦਾ ਹੈ। ਉਹ ਆਪਣੇ ਪਿਆਰਿਆਂ ਨੂੰ ਨਿਰਾਸ਼ ਨਹੀਂ ਕਰਦਾ। ਦੇਖਣਾ, ਤੁਹਾਡੇ ਪੈਸਿਆਂ ਦਾ ਇੰਤਜ਼ਾਮ ਜ਼ਰੂਰ ਹੋਵੇਗਾ, ਤੁਸੀਂ ਨਿਰਾਸ਼ ਨਾ ਹੋਵੋ। ਇਸੇ ਦੌਰਾਨ ਬਾਹਰੋਂ ਇੱਕ ਬੱਚੇ ਦੀ ਆਵਾਜ਼ ਆਈ ਜੋ ਕਿ ਹਲਵਾ ਪੂਰੀ ਵੇਚ ਰਿਹਾ ਸੀ। ਜਿਵੇਂ ਹੀ ਫਕੀਰ ਦੇ ਕੰਨਾਂ ਵਿੱਚ ਆਵਾਜ਼ ਪਈ, ਫਕੀਰ ਨੇ ਉਸੇ ਵੇਲੇ ਆਪਣੇ ਇੱਕ ਆਦਮੀ ਨੂੰ ਕਿਹਾ ਕਿ ਜਾਓ, ਇਸ ਬੱਚੇ ਤੋਂ ਸਾਰੀਆਂ ਹਲਵਾ ਪੂਰੀਆਂ ਲੈ ਆਓ। ਉਹ ਆਦਮੀ ਬਾਹਰ ਗਿਆ ਤੇ ਬੱਚੇ ਤੋਂ ਸਾਰੀਆਂ ਹਲਵਾ ਪੂਰੀਆਂ ਲਿਆ ਕੇ ਅੰਦਰ ਆ ਗਿਆ। ਜਿਵੇਂ ਹੀ ਉਹ ਆਦਮੀ ਹਲਵਾ ਪੂਰੀਆਂ ਲੈ ਕੇ ਆਇਆ, ਫਕੀਰ ਨੇ ਉਸ ਨੂੰ ਕਿਹਾ ਕਿ ਇਹ ਸਾਰੀਆਂ ਹਲਵਾ ਪੂਰੀਆਂ ਇੱਥੇ ਮੌਜੂਦ ਸਾਰੇ ਲੋਕਾਂ ਵਿੱਚ ਵੰਡ ਦਿਓ। ਫਕੀਰ ਦੇ ਕਹਿਣ ਤੇ ਉਸ ਆਦਮੀ ਨੇ ਸਾਰੇ ਲੋਕਾਂ ਵਿੱਚ ਹਲਵਾ ਪੂਰੀਆਂ ਵੰਡ ਦਿੱਤੀਆਂ, ਜਿਨ੍ਹਾਂ ਵਿੱਚ ਉਹ ਅਮੀਰ ਲੋਕ ਵੀ ਸੀ ਤੇ ਉਹ ਲੋਕ ਵੀ ਮੌਜੂਦ ਸੀ ਜਿਨ੍ਹਾਂ ਦੀ ਫਕੀਰ ਮਦਦ ਕਰਿਆ ਕਰਦਾ ਸੀ। ਸੋ ਉੱਥੇ ਬੈਠੇ ਸਾਰੇ ਲੋਕ ਹਲਵਾ ਪੂਰੀਆਂ ਖਾਣ ਲੱਗੇ। ਹਲਵਾ ਪੂਰੀਆਂ ਖਾਂਦੇ ਸਮੇਂ ਉਹ ਹੰਕਾਰੀ ਤੇ ਅਮੀਰ ਲੋਕ ਕਹਿਣ ਲੱਗੇ ਕਿ ਵਾਹ, ਫਕੀਰ ਕੋਲ ਪੈਸੇ ਤਾਂ ਹੈ ਨਹੀਂ, ਪਰ ਫਿਰ ਵੀ ਬੜੀ ਚੰਗੀ ਗੱਲ ਹੈ ਕਿ ਮਰਨ ਵੇਲੇ ਵੀ ਸਾਨੂੰ ਕੁਝ ਖਵਾ ਕੇ ਜਾ ਰਿਹਾ ਹੈ। ਸੋ ਜਦੋਂ ਹੀ ਸਾਰੇ ਲੋਕਾਂ ਨੇ ਹਲਵਾ ਪੂਰੀਆਂ ਖਾ ਲਈਆਂ ਤਾਂ ਉਹ ਬੱਚਾ ਅੰਦਰ ਆਇਆ ਤੇ ਕਹਿਣ ਲੱਗਾ ਕਿ ਮੈਨੂੰ ਮੇਰੇ ਪੈਸੇ ਦੇ ਦਿਓ। ਤਾਂ ਫਕੀਰ ਨੇ ਕਿਹਾ ਕਿ ਬੇਟਾ, ਮੇਰੇ ਕੋਲ ਤੈਨੂੰ ਦੇਣ ਲਈ ਕੁਝ ਵੀ ਨਹੀਂ ਹੈ, ਮੈਂ ਤਾਂ ਖੁਦ ਇੱਕ ਫਕੀਰ ਹਾਂ, ਮੈਂ ਤੇਰੀ ਕੀ ਮਦਦ ਕਰ ਸਕਦਾ। ਬੱਚਾ ਪਰੇਸ਼ਾਨੀ ਵਿੱਚ ਕਹਿਣ ਲੱਗਾ ਕਿ ਇਹ ਸਾਰੀਆਂ ਹਲਵਾ ਪੂਰੀਆਂ ਮੈਨੂੰ ਮੇਰਾ ਮਾਲਕ ਦਿੰਦਾ ਹੈ ਤੇ ਕਹਿੰਦਾ ਹੈ ਕਿ ਜਾ ਕੇ ਵੇਚ ਕੇ ਆ। ਹੁਣ ਜੇ ਮੈਂ ਉਸ ਨੂੰ ਪੈਸੇ ਨਹੀਂ ਦਿਆਂਗਾ ਤਾਂ ਉਹ ਮੈਨੂੰ ਬਹੁਤ ਮਾਰੇਗਾ। ਉੱਥੇ ਮੌਜੂਦ ਉਹ ਅਮੀਰ ਲੋਕ ਫਕੀਰ ਨੂੰ ਕਹਿਣ ਲੱਗੇ ਕਿ ਤੈਨੂੰ ਕੁਝ ਸ਼ਰਮ ਵੀ ਹੈ ਕਿ ਨਹੀਂ?
ਇੱਕ ਤਾਂ ਤੂੰ ਪਹਿਲਾਂ ਹੀ ਸਾਡੇ ਪੈਸੇ ਲੈ ਚੁੱਕਿਆ ਏਂ, ਉਹ ਤਾਂ ਤੂੰ ਦੇ ਨਹੀਂ ਸਕਿਆ ਤੇ ਮਰਨ ਵੇਲੇ ਇਸ ਬੱਚੇ ਨੂੰ ਵੀ ਨਹੀਂ ਛੱਡਿਆ, ਇਹਦੇ ਨਾਲ ਵੀ ਤੂੰ ਧੋਖਾ ਕਰ ਲਿਆ। ਹੁਣ ਘੱਟੋ ਘੱਟ ਇਸ ਬੱਚੇ ਦੇ ਤਾਂ ਪੈਸੇ ਦੇ ਦੇ। ਇੱਧਰ ਬੱਚਾ ਕਹਿਣ ਲੱਗਾ ਕਿ ਮੈਂ ਆਪਣੇ ਪੈਸੇ ਲਏ ਬਗੈਰ ਇੱਥੋਂ ਨਹੀਂ ਜਾਵਾਂਗਾ, ਮੈਨੂੰ ਮੇਰੇ ਦੋ ਦਿਨਾਰ ਚਾਹੀਦੇ ਨੇ। ਕਾਫੀ ਦੇਰ ਤੱਕ ਬੱਚਾ ਪੈਸੇ ਮੰਗਦਾ ਰਿਹਾ। ਆਖਰਕਾਰ ਬੱਚੇ ਦੇ ਸਬਰ ਦਾ ਪੈਮਾਨਾ ਟੁੱਟ ਗਿਆ ਤੇ ਉਹ ਫੁੱਟ-ਫੁੱਟ ਕੇ ਰੋਣ ਲੱਗ ਪਿਆ ਕਿ ਮੈਨੂੰ ਮੇਰੇ ਪੈਸੇ ਚਾਹੀਦੇ ਨੇ, ਪਰ ਫਕੀਰ ਕੋਲ ਉਸ ਨੂੰ ਦੇਣ ਲਈ ਕੁਝ ਵੀ ਨਹੀਂ ਸੀ। ਤੇ ਦੋਸਤੋ, ਇਸੇ ਦੌਰਾਨ ਅਚਾਨਕ ਇੱਕ ਬੰਦਾ ਆਇਆ ਜਿਹਨੇ ਪੋਟਲੀ ਦੇ ਅੰਦਰ ਪੈਸੇ ਰੱਖੇ ਹੋਏ ਸੀ ਤੇ ਆ ਕੇ ਫਕੀਰ ਕੋਲ ਰੱਖ ਕੇ ਚੁੱਪਚਾਪ ਚਲਿਆ ਗਿਆ। ਸਾਰੇ ਲੋਕ ਇਹ ਮਾਜ਼ਰਾ ਦੇਖ ਰਹੇ ਸੀ। ਜਿਵੇਂ ਹੀ ਫਕੀਰ ਨੇ ਉਹ ਪੋਟਲੀ ਖੋਲ੍ਹੀ ਤਾਂ ਉਹਦੇ ਅੰਦਰ ਪੂਰੇ ਤਿੰਨ ਸੌ ਦਿਨਾਰ ਸੀ, ਜੋ ਕਿ ਸਾਰੇ ਦੇ ਸਾਰੇ ਕਰਜ਼ਦਾਰਾਂ ਨੂੰ ਵਾਪਸ ਦਿੱਤੇ ਜਾ ਸਕਦੇ ਸੀ। ਤੇ ਉਹਨਾਂ ਤਿੰਨ ਸੌ ਦਿਨਾਰਾਂ ਦੇ ਨਾਲ ਹੀ ਦੋ ਦਿਨਾਰ ਹੋਰ ਵੀ ਸੀ ਜੋ ਕਿ ਅਲੱਗ ਰੱਖੇ ਹੋਏ ਸੀ। ਫਕੀਰ ਨੇ ਉਹਨਾਂ ਅਮੀਰ ਲੋਕਾਂ ਨੂੰ ਕਿਹਾ ਕਿ ਦੇਖੋ, ਮੈਂ ਕੀ ਕਹਿੰਦਾ ਸੀ ਕਿ ਮੇਰੀ ਮਦਦ ਅੱਲਾਹ ਤਾਲਾ ਜ਼ਰੂਰ ਕਰੇਗਾ ਤੇ ਉਸਨੇ ਮੇਰੀ ਮਦਦ ਕਰ ਦਿੱਤੀ ਹੈ। ਦੇਖੋ ਤਾਂ ਸਹੀ, ਮੇਰਾ ਰੱਬ ਇਹ ਸਾਰਾ ਕੁਝ ਦੇਖ ਰਿਹਾ ਸੀ ਤੇ ਜਿਵੇਂ ਹੀ ਮੈਂ ਹਲਵਾ ਪੂਰੀ ਇਸ ਬੱਚੇ ਤੋਂ ਲਈ ਤੇ ਇਹ ਬੱਚਾ ਰੋਣ ਲੱਗਾ ਤਾਂ ਮੇਰੇ ਰੱਬ ਤੋਂ ਇਸ ਬੱਚੇ ਦਾ ਰੋਣਾ ਦੇਖਿਆ ਨਾ ਗਿਆ ਤੇ ਉਹਨੇ ਮੇਰੀ ਮਦਦ ਕਰ ਦਿੱਤੀ। ਕਾਸ਼ ਤੁਹਾਡੇ ਵਿੱਚੋਂ ਪਹਿਲਾਂ ਹੀ ਕੋਈ ਰੋਣ ਵਾਲਾ ਹੁੰਦਾ ਤਾਂ ਸ਼ਾਇਦ ਇਸ ਬੱਚੇ ਦੀ ਲੋੜ ਹੀ ਨਾ ਪੈਂਦੀ। ਉਹ ਡਾਢਾ ਜਦੋਂ ਵੀ ਕਿਸੇ ਅਰਦਾਸ ਵਿੱਚੋਂ ਕਿਸੇ ਇੱਕ ਬੰਦੇ ਦੀ ਦੁਆ ਕਬੂਲ ਕਰਦਾ ਹੈ ਤਾਂ ਸਾਰਿਆਂ ਦੀਆਂ ਹੀ ਦੁਆਵਾਂ ਕਬੂਲ ਕਰ ਲੈਂਦਾ ਹੈ, ਬੇਸ਼ਰਤੇ ਸਾਡੇ ਵਿੱਚੋਂ ਕੋਈ ਵੀ ਰੋਣ ਵਾਲਾ ਹੋਵੇ, ਕੋਈ ਉਸ ਦਾ ਲਾਡਲਾ ਜਾਂ ਉਸ ਦਾ ਪਿਆਰਾ ਹੋਵੇ, ਤਾਂ ਨਾਲ ਸਾਡੀਆਂ ਸਾਰਿਆਂ ਦੀਆਂ ਦੁਆਵਾਂ ਕਬੂਲ ਹੋ ਜਾਂਦੀਆਂ ਨੇ। ਇੰਨਾ ਕਹਿ ਕੇ ਉਹ ਫਕੀਰ ਆਪਣਾ ਸਰੀਰ ਤਿਆਗ ਗਿਆ ਤੇ ਉਹ ਅਮੀਰ ਤੇ ਹੰਕਾਰੀ ਲੋਕ ਪਛਤਾਉਣ ਲੱਗ ਪਏ ਕਿ ਸਾਨੂੰ ਫਕੀਰ ਨਾਲ ਇਸ ਤਰ੍ਹਾਂ ਦਾ ਵਰਤਾਵ ਨਹੀਂ ਸੀ ਕਰਨਾ ਚਾਹੀਦਾ। ਦੋਸਤੋ, ਸੱਚਮੁੱਚ ਉਸ ਰੱਬ ਦੇ ਅੱਗੇ ਸੱਚੇ ਦਿਲੋਂ ਰੋਣਾ ਉਹ ਕੁੰਜੀ ਹੈ ਜੋ ਅਸਮਾਨ ਦੇ ਦਰਵਾਜ਼ੇ ਖੋਲ੍ਹ ਦਿੰਦੀ ਹੈ। ਜਦੋਂ ਕੋਈ ਵੀ ਇਨਸਾਨ ਆਪਣਾ ਹਾਲ ਦਿਲ ਬੇਨਕਾਬ ਕਰਕੇ ਸਿਰਫ ਰੱਬ ਨੂੰ ਆਪਣੀ ਦੁਆ ਦਾ ਮਾਲਕ ਮੰਨਦਾ ਹੈ ਤਾਂ ਉਸ ਅਰਦਾਸ ਦਾ ਅਸਰ ਕਦੀ ਵੀ ਖਾਲੀ ਨਹੀਂ ਜਾਂਦਾ। ਇਹ ਕਹਾਣੀ ਇਹੀ ਸਬਕ ਸਿਖਾਉਂਦੀ ਹੈ ਕਿ ਰੱਬ ਸਿਰਫ ਉਹਨਾਂ ਦੀ ਸੁਣਦਾ ਜਿਹੜੇ ਉਹਦੇ ਅੱਗੇ ਬੇਨਿਆਜ਼ੀ ਨਾਲ ਆਪਣੀ ਅਰਦਾਸ ਲੈ ਕੇ ਆਉਂਦੇ ਨੇ। ਜਦੋਂ ਅਸੀਂ ਆਪਣਾ ਦਿਲ ਉਹਦੇ ਹਵਾਲੇ ਕਰਦੇ ਹਾਂ ਤੇ ਸੱਚੇ ਹੰਝੂਆਂ ਦੇ ਨਾਲ ਉਸ ਨੂੰ ਪੁਕਾਰਦੇ ਹਾਂ ਤਾਂ ਫਿਰ ਉਹ ਅਰਦਾਸ ਉਸ ਦੇ ਅਰਸ਼ਾਂ ਨੂੰ ਝੁਕਾ ਦਿੰਦੀ ਹੈ ਤੇ ਉਹ ਸਾਡੇ ਲਈ ਜ਼ਰੂਰ ਕੋਈ ਨਾ ਕੋਈ ਰਾਹ ਖੋਲ੍ਹਦਾ ਹੈ। ਇਸ ਕਹਾਣੀ ਦੇ ਅਖੀਰ ਨੇ ਸਾਨੂੰ ਦਰਸਾਇਆ ਕਿ ਸੱਚੀ ਨਿਸ਼ਕਾਮ ਸੇਵਾ ਤੇ ਯਕੀਨ ਰੱਬ ਨੂੰ ਰਜ਼ਾ ਦੇਣ ਵਾਲੇ ਮੂਲ ਨੇ। ਜੇਕਰ ਸੱਚੇ ਦਿਲ ਨਾਲ ਕੋਈ ਦੁਆ ਕਰਦਾ ਹੈ, ਉਸ ਦਾ ਰੋਣਾ ਸੁਣਨ ਦੇ ਲਈ ਉਹ ਇੱਕ ਸਾਡਾ ਇਮਤਿਹਾਨ ਲੈਂਦਾ ਹੈ, ਪਰ ਉਹ ਕਦੇ ਵੀ ਸੱਚੇ ਮਨ ਦੀ ਅਰਦਾਸ ਨੂੰ ਅਣਸੁਣਿਆ ਨਹੀਂ ਕਰਦਾ। ਫਕੀਰ ਦੀ ਮਾਨਵਤਾ, ਇਨਸਾਨੀਅਤ ਤੇ ਰੱਬ ਤੇ ਟਿਕੀ ਭਰੋਸੇ ਦੀ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਦਾਤਾਂ ਦੇਣ ਵਾਲੇ ਹੱਥ ਰੱਬ ਦੇ ਨਜ਼ਦੀਕ ਹੁੰਦੇ ਨੇ ਤੇ ਜਿਸ ਦਿਨ ਅਸੀਂ ਕਿਸੇ ਦੂਜੇ ਦੇ ਦੁੱਖ ਨੂੰ ਆਪਣਾ ਦੁੱਖ ਮੰਨ ਲੈਂਦੇ ਹਾਂ ਉਸੇ ਦਿਨ ਉਸ ਰੱਬ ਦਾ ਹੁਕਮ ਸਾਡੇ ਜੀਵਨ ਨੂੰ ਸਫਲ ਬਣਾਉਣ ਦੇ ਲਈ ਅਮਲ ਵਿੱਚ ਆ ਜਾਂਦਾ ਹੈ। ਸੋ ਦੋਸਤੋ, ਮੈਨੂੰ ਉਮੀਦ ਹੈ ਕਿ ਇਸ ਕਹਾਣੀ ਵਿਚਲੀ ਸਿੱਖਿਆ ਤੁਹਾਡੀ ਜੀਵਨ ਯਾਤਰਾ ਵਿੱਚ ਹਰ ਮੋੜ ਤੇ ਤੁਹਾਨੂੰ ਯਾਦ ਰਹੇਗੀ।